ਹਾਂ ਜੀ।
ਬਿਲਕੁਲ, ਪੰਜਾਬ ਦੀ ਗੱਲ ਕਰਦੇ ਹਾਂ ਤਾਂ ਪੰਜਾਬ ਦੇ ਵਿੱਚ ਵਿਧਾਨ ਸਭਾ ਦਾ ਸੈਸ਼ਨ ਜਿਹੜਾ ਹੈ ਉਹ ਜਾਰੀ ਹੈ ਤੇ ਕੱਲ ਨੂੰ ਪੰਜਾਬ ਦਾ ਬਜਟ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨੇ ਪੇਸ਼ ਕਰਨਾ ਹੈ, ਕਿਉਂਕਿ ਸਭ ਦੀਆਂ ਨਿਗਾਹਾਂ ਹੁੰਦੀਆਂ ਨੇ ਇੱਕ ਸਾਲ ਦੇ ਲਈ ਜਿਹੜੇ ਪ੍ਰਪੋਜ਼ਲ ਰੱਖੇ ਜਾਂਦੇ ਨੇ, ਪ੍ਰੋਵੀਜ਼ਨਸ ਰੱਖੀਆਂ ਜਾਂਦੀਆਂ ਨੇ ਕਿ ਕਿੰਨਾ ਕਿੰਨਾ ਪੈਸਾ ਕਿਹੜੀ ਕਿਹੜੀ ਥਾਂ ਤੇ ਲੱਗਣਾ ਹੈ, ਸਿੱਖਿਆ ਦੇ ਖੇਤਰ ਦੇ ਵਿੱਚ, ਸਿਹਤ ਦੇ ਖੇਤਰ ਦੇ ਵਿੱਚ, ਜਾਂ ਵੱਖ-ਵੱਖ ਜਿਹੜੀਆਂ ਸਕੀਮਾਂ ਨੇ, ਭਲਾਈ ਸਕੀਮਾਂ ਉਹਦੇ ਲਈ। ਈਵਨ ਕਿ ਜੋ ਕਰਜ਼ਾ ਲਿਆ ਏ ਉਹ ਵੀ ਦੇਖਣਾ ਪਊਗਾ ਕਿ ਕਿੰਨਾ ਕਰਜ਼ਾ ਹੁਣ ਤੱਕ ਲਿਆ, ਕਿੰਨਾ ਪੰਜਾਬ ਦੇ ਖਜ਼ਾਨੇ ਤੇ ਬੋਝ ਹੋਰ ਪੈ ਗਿਆ, ਤੇ ਇਹ ਵੀ ਪਤਾ ਲੱਗੂਗਾ ਕਿ ਪਿੱਛੇ ਵਾਲੀਆਂ ਸਰਕਾਰਾਂ ਨਾਲੋਂ ਵੱਧ ਬੋਝ ਪਿਆ, ਘੱਟ ਬੋਝ ਪਿਆ। ਇਹ ਸਾਰਾ ਕੁਝ ਜਿਹੜਾ ਇਹ ਬਜਟ ਦੇ ਵਿੱਚ ਪਤਾ ਲੱਗੇਗਾ। ਕੱਲ੍ਹ ਨੂੰ ਬਜਟ ਪੇਸ਼ ਕੀਤਾ ਜਾਣਾ, ਸਭ ਦੀਆਂ ਨਿਗਾਹਾਂ ਨੇ ਇਸ ਨੂੰ ਲੈ ਕੇ ਵੀ। ਇਸ ਤੋਂ ਬਿਨਾਂ ਅੱਜ ਜਿਹੜੇ ਨੇ ਆਪੋ ਆਪਣੀ ਜਿਹੜੇ ਵਿਰੋਧੀ ਧਿਰਾਂ ਨੇ ਉਹ ਵੀ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਘੇਰਦੇ ਨਜ਼ਰ ਆਏ ਨੇ। ਭੁਪਿੰਦਰ, ਇਹ ਪਹਿਲੀ ਵਾਰ ਹੋਇਆ ਹੋਵੇਗਾ ਕਿ ਪਹਿਲਾਂ ਤਾਂ ਰਾਜਪਾਲ ਭਾਸ਼ਣ ਦਿੰਦਾ, ਫਿਰ ਰਾਜਪਾਲ ਦੇ ਭਾਸ਼ਣ ਤੋਂ ਬਾਅਦ ਮੁੱਖ ਮੰਤਰੀ ਪੰਜਾਬ ਨੇ ਜਿਹੜਾ ਧੰਨਵਾਦ ਭਾਸ਼ਣ ਕਿਹਾ ਜਾਂਦਾ ਉਹ ਕਰਨਾ ਹੁੰਦਾ। ਪਰ ਕਈ ਦਿਨਾਂ ਤੋਂ ਜਿਹੜਾ ਸੈਸ਼ਨ ਚੱਲ ਰਿਹਾ ਕਰੀਬ 22 ਤਰੀਕ ਤੋਂ, ਤੇ ਹਾਲੇ ਜਿਹੜੇ ਪਿਛਲੇ 3-4 ਦਿਨਾਂ ਦਾ ਸੈਸ਼ਨ ਚੱਲਿਆ ਉਹਦੇ ਵਿੱਚ ਸੀਐਮ ਮਾਨ ਪਹੁੰਚੇ ਨਹੀਂ ਹੈਗੇ, ਗੈਰ ਹਾਜ਼ਰ ਰਹੇ ਨੇ। ਤੇ ਵਿਰੋਧੀ ਧਿਰਾਂ ਤਾਂ ਇਹ ਕਹਿ ਰਹੀਆਂ ਨੇ ਇਸ ਵੇਲੇ, ਖਾਸ ਕਰ ਪ੍ਰਤਾਪ ਸਿੰਘ ਬਾਜਵਾ, ਕਿ ਸੀਐਮ ਨੇ ਤਾਂ ਸਰੈਂਡਰ ਕਰ ਦਿੱਤਾ। ਉਹ ਕਹਿੰਦੇ ਨੇ ਕਿ ਬਸ ਮੈਨੂੰ ਸੀਐਮ ਬਣਾਈ ਰੱਖੋ, ਬਾਕੀ ਕੰਮ ਜੋ ਵੀ ਤੁਸੀਂ ਕਰਨਾ ਉਹ ਕਰਦੇ ਰਹੋ। ਇਸੇ ਕਰਕੇ ਇਹ ਵੀ ਚਰਚਾ ਹੈਗੀ ਹੈ ਕਿ ਮਨੀਸ਼ ਸਿਸੋਦੀਆ ਜਿਹੜੇ ਨੇ ਹੁਣ ਪੱਕੇ ਤੌਰ ਤੇ ਪੰਜਾਬ ਆ ਗਏ ਨੇ as a incharge, Satyendar Jain co incharge ਬਣਾ ਦਿੱਤੇ ਗਏ ਨੇ। ਚਲੋ ਇਹ ਤਾਂ ਸਮਾਂ ਦੱਸੇਗਾ ਕਿਵੇਂ ਦੀ ਕਾਰਜ ਪ੍ਰਣਾਲੀ ਜਿਹੜੀ ਆ ਉਹ ਅਗਲੇ ਸਮੇਂ ਦੇ ਵਿੱਚ ਰਹਿੰਦੀ ਹੈਗੀ ਆ। ਪਰ ਜਿਵੇਂ ਬਿਆਨ ਕੱਲ ਜਿਹੜਾ ਇਹ ਮਨੀਸ਼ ਸਿਸੋਦੀਆ ਦਾ ਆਇਆ ਕਿ ਪਿਛਲੇ 1 ਮਹੀਨੇ ਦੇ ਵਿੱਚ ਅਸੀਂ ਬਹੁਤ ਤੇਜ਼ੀ ਦੇ ਨਾਲ ਕੰਮ ਕੀਤਾ, ਰੌਕਟ ਦੀ ਰਫ਼ਤਾਰ ਨਾਲ ਅਸੀਂ ਕੰਮ ਕਰਾਂਗੇ, ਉਹ ਤਾਂ ਦਿਖ ਰਿਹਾ ਕਿ ਕਿਸਾਨਾਂ ਨੂੰ ਕਿਵੇਂ ਚੱਕਿਆ ਹੈ। ਤੇ ਕਿਸਾਨ ਅੱਜ ਵੀ ਹੁਣ ਜਿਹੜਾ ਜਗਜੀਤ ਸਿੰਘ ਡੱਲੇਵਾਲ ਦਾ ਪਿੰਡ ਆ ਡੱਲੇਵਾਲ, ਉੱਥੇ ਪੱਕਾ ਮੋਰਚਾ ਜਿਹੜਾ ਸ਼ੁਰੂ ਕਰ ਦਿੱਤਾ ਗਿਆ, ਕਿਉਂਕਿ ਹਾਲੇ ਤੱਕ ਤਾਂ ਬਹੁਤ ਸਾਰੇ ਕਿਸਾਨ ਜਿਹੜੇ ਨੇ ਉਹ ਰਿਹਾਈ ਨਹੀਂ ਕੀਤੇ ਗਏ। ਦੇਰ ਰਾਤ ਕੱਲ ਕੁਝ ਬੀਬੀਆਂ ਨੂੰ ਜ਼ਰੂਰ ਜਿਹੜਾ ਪਟਿਆਲਾ ਜੇਲ੍ਹ ਦੇ ਵਿੱਚੋਂ ਰਿਹਾ ਕੀਤਾ ਗਿਆ ਰਾਤ ਨੂੰ। ਕਾਫੀ ਤੁਸੀਂ 9-10 ਵਜੇ ਰਿਹਾ ਕਰ ਰਹੇ ਹੋ ਤਾਂ ਤੁਸੀਂ ਦੇਖੋ ਕਿ ਕਦੋਂ ਕੋਈ ਕਿਹੜੇ ਆਪਣੇ ਪਿੰਡਾਂ 'ਚ ਪਹੁੰਚੂਗਾ, ਕਿੰਨੇ ਵਜੇ ਪਹੁੰਚੂਗਾ, ਕਿਹੜਾ ਸਾਧਨ ਹੋਏਗਾ ਉਹਨਾਂ ਦੇ ਕੋਲੇ। ਤਾਂ ਰਾਤ ਨੂੰ 9-10 ਵਜੇ ਜਦੋਂ ਕਾਫੀ ਦੇਰ ਹੋ ਗਈ ਉਦੋਂ ਪਟਿਆਲਾ ਜੇਲ੍ਹ ਦੇ ਵਿੱਚੋਂ ਬੀਬੀਆਂ ਨੂੰ ਰਿਹਾ ਕੀਤਾ। ਸੋ ਇਹ ਸਾਰੀਆਂ ਚੀਜ਼ਾਂ ਨੇ। ਹਾਲੇ ਵੀ ਸਰਵਣ ਪੰਧੇਰ ਤੇ ਹੋਰ ਬਹੁਤ ਸਾਰੇ ਆਗੂ ਜਿਹੜੇ ਨੇ ਉਹ ਜੇਲ੍ਹਾਂ ਦੇ ਵਿੱਚ ਹੀ ਨੇ। ਭਾਵੇਂ ਕੱਲ ਦਾਅਵਾ ਕੀਤਾ ਗਿਆ ਸੀ ਕਿ ਅਸੀਂ 800 ਕਿਸਾਨ ਅੱਜ ਛੱਡ ਦਿੱਤੇ ਨੇ, 450 ਕਿਸਾਨ ਹੋਰ ਸ਼ਾਮ ਤੱਕ ਛੱਡਾਂਗੇ, ਤਾਂ ਹੌਲੀ ਹੌਲੀ ਕਰਕੇ ਕਿਸਾਨਾਂ ਨੂੰ ਰਿਹਾ ਕੀਤਾ ਜਾ ਰਿਹਾ ਹੈ। ਇਸ ਤੋਂ ਬਿਨਾਂ ਜਿਹੜੀ ਗੱਲ ਸੀਗੀ ਕਿ ਟਰਾਲੀਆਂ ਗਾਇਬ ਹੋਣ ਦੀ, ਉਸ ਮਾਮਲੇ ਦੇ ਵਿੱਚ ਵੀ ਹੁਣ ਡੀਜੀਪੀ ਨੇ ਕਿਹਾ ਸੀ ਕਿ ਅਸੀਂ ਭਰਪਾਈ ਕਰਾਂਗੇ। ਦੇਖਣਾ ਹੋਏਗਾ ਕਿਵੇਂ ਭਰਪਾਈ ਹੁੰਦੀ ਹੈ। ਹਾਲਾਂਕਿ ਕੁਝ ਟਰੈਕਟਰ ਟਰਾਲੀਆਂ ਜਿਹੜੀਆਂ ਨੇ ਉਹ ਕਈ ਜਿਹੜੇ ਸੱਤਾਧਾਰੀ ਧਿਰ ਦੇ ਨਾਲ ਸੰਬੰਧਿਤ ਲੋਕ ਨੇ ਉਹਨਾਂ ਦੇ ਘਰਾਂ ਤੋਂ ਵੀ ਮਿਲੀਆਂ ਨੇ, ਪ੍ਰਭਾਵਸ਼ਾਲੀ ਲੋਕਾਂ ਤੋਂ। ਹਾਲਾਂਕਿ ਗੁਰਲਾਲ ਘਨੌਰ ਤੇ ਇਲਜ਼ਾਮ ਲੱਗੇ, ਉਹ ਸਾਹਮਣੇ ਆਏ, ਉਹਨਾਂ ਨੇ ਕਿਹਾ ਕਿ ਮੇਰਾ ਇਹਦੇ ਵਿੱਚ ਕੋਈ ਰੋਲ ਨਹੀਂ ਹੈਗਾ ਉਹਨਾਂ ਨੇ ਸਪਸ਼ਟ ਕੀਤਾ ਇਸ ਮਾਮਲੇ ਦੇ ਵਿੱਚ।
ਜੀ।
ਤੇ ਇਸ ਤੋਂ ਬਿਨਾਂ ਅੱਜ ਜਿਹੜੇ ਧਰਮਕੋਟ ਇਲਾਕੇ ਤੋਂ ਇੱਕ ਵਿਧਾਇਕ ਨੇ ਢੋਸ, ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਸਾਡੇ ਨਾਲ ਤਾਂ ਮਤਰੇਆ ਸਲੂਕ ਕੀਤਾ ਜਾ ਰਿਹਾ। ਉਹ ਆਮ ਆਦਮੀ ਪਾਰਟੀ ਦੇ ਵਿਧਾਇਕ ਨੇ, ਆਪਣੀ ਹੀ ਸਰਕਾਰ ਤੇ ਉਹ ਬੋਲਦੇ ਨਜ਼ਰ ਆਏ ਕਿ ਸਾਨੂੰ ਐ ਲੱਗਦਾ ਕਿ ਸਾਡੇ ਨਾਲ ਮਤਰੇਆ ਸਲੂਕ ਹੋ ਰਿਹਾ, ਵਿਤਕਰਾ ਹੋ ਰਿਹਾ, ਕਿ ਅਸੀਂ ਪਾਕਿਸਤਾਨ 'ਚ ਰਹਿੰਦੇ ਹੋਈਏ। ਤਾਂ ਹੌਲੀ ਹੌਲੀ ਜਿਹੜੇ ਵਿਧਾਇਕ ਨੇ ਹੁਣ ਬੋਲਣਾ ਸ਼ੁਰੂ ਕਰ ਰਹੇ ਨੇ, ਕਿਉਂਕਿ ਜਿਵੇਂ ਜਿਵੇਂ ਸਰਕਾਰ ਦਾ ਸਮਾਂ ਜਿਹੜਾ ਹੈ ਉਹ ਨਿਕਲ ਰਿਹਾ ਹੈਗਾ, ਹੌਲੀ ਹੌਲੀ ਤੁਹਾਡੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਇਹ ਚੀਜ਼ਾਂ ਜ਼ਰੂਰ ਦੇਖਣ ਨੂੰ ਮਿਲਣਗੀਆਂ। ਤੇ ਜਿਹੜੀ ਗੱਲ ਇਸ ਵੇਲੇ ਕਰਨਲ ਬਾਠ ਦੀ ਚੱਲ ਰਹੀ ਹੈ, ਪੁਸ਼ਪਿੰਦਰ ਸਿੰਘ ਬਾਠ, ਉਹਨਾਂ ਨੂੰ ਇਨਸਾਫ ਦੇ ਲਈ ਕਿਵੇਂ ਉਹਨਾਂ ਦੇ ਪਰਿਵਾਰ ਨੂੰ ਧਰਨੇ ਲਾਉਣੇ ਪਏ। ਦੇਖੋ, ਇੱਕ ਆਮ ਨਾਗਰਿਕ, ਆਮ ਸ਼ਹਿਰੀ ਦੀ ਕੀ ਵੁੱਕਤ ਹੋਏਗੀ ਜਾਂ ਕਿੰਨਾ ਕੁ ਉਹਨੂੰ ਇਨਸਾਫ ਮਿਲੇਗਾ ਜਦੋਂ ਫੌਜ ਦੇ ਵਿੱਚ ਉਹ ਵੀ ਮੌਜੂਦਾ ਡੈਜ਼ਿਗਨੇਟਡ ਬੰਦਾ ਕਰਨਲ ਦੇ ਰੈਂਕ ਤੇ ਹੋਵੇ ਤੇ ਉਹਦੀ ਪੰਜਾਬ ਪੁਲਿਸ ਦੇ ਮੁਲਾਜ਼ਮ ਕੁੱਟਮਾਰ ਕਰ ਦੇਣ। ਤੇ ਹਾਲਾਂਕਿ ਵਜ੍ਹਾ ਕੋਈ ਵੀ ਰਹੀ ਹੋਵੇ, ਹੋ ਸਕਦਾ ਕਿ ਜਿਹੜੇ ਕਰਨਲ ਬਾਠ ਹੋਣ ਉਹਨਾਂ ਨੇ ਵੀ ਸਾਹਮਣੇ ਕੋਈ ਬਹਿਸਬਾਜ਼ੀ ਕੀਤੀ ਹੋਵੇ, ਪਰ ਪੁਲਿਸ ਦਾ ਕੰਮ ਹੈ ਕਿ ਉਹਨੂੰ ਟੈਕਲ ਕਰਨਾ, ਇਸ ਢੰਗ ਨਾਲ ਨਹੀਂ ਕਿ ਉਹਨੂੰ ਉੱਥੇ ਹੀ ਕੁੱਟਮਾਰ ਕਰਨੀ, ਉਹਨੂੰ ਬੰਦਾ ਬਣਾਉਣ ਦੀਆਂ ਗੱਲਾਂ ਕਹਿਣੀਆਂ ਕਿ ਅਸੀਂ ਤਾਂ ਹੁਣੇ ਐਨਕਾਊਂਟਰ ਕਰਕੇ ਆਏ ਹਾਂ, ਤੈਨੂੰ ਵੀ ਦੱਸ ਦਾਂਗੇ ਹਨਾ ਤੂੰ ਕੀ ਚੀਜ਼ ਹੈ। ਇਹ ਸਾਰੀਆਂ ਚੀਜ਼ਾਂ ਜਿਹੜਾ ਬਿਹੇਵੀਅਰ ਹੈ ਕਿਤੇ ਨਾ ਕਿਤੇ ਪੰਜਾਬ ਪੁਲਿਸ ਦਾ, ਪਹਿਲਾਂ ਤੋਂ ਵੀ ਪੰਜਾਬ ਪੁਲਿਸ ਹਮੇਸ਼ਾ ਹੀ ਛਵੀ ਜਿਹੜੀ ਹੈ ਉਹ ਕੋਈ ਬਹੁਤੀ ਚੰਗੀ ਨਹੀਂ ਰਹੀ ਪੰਜਾਬ ਪੁਲਿਸ ਦੀ, ਚਾਹੇ ਉਹ ਖਾੜਕੂਵਾਦ ਦੇ ਦੌਰਾਨ ਪਾਵਰਾਂ ਮਿਲੀਆਂ, ਝੂਠੇ ਪੁਲਿਸ ਮੁਕਾਬਲੇ ਹੋਏ, ਹੁਣ ਵੀ ਕੀ ਹੋ ਰਿਹਾ, ਹਰ ਜਿਹੜਾ ਨਸ਼ਾ ਤਸਕਰ ਹੈ, ਜਿਹੜਾ ਹਾਲ ਅਸੀਂ ਨਹੀਂ ਕਹਿੰਦੇ ਕਿ ਨਸ਼ਾ ਤਸਕਰ ਤੇ ਕੋਈ ਸਖਤੀ ਨਾ ਹੋਵੇ, ਹਰ ਇੱਕ ਨਸ਼ਾ ਤਸਕਰ ਦੇ ਜਾਂ ਇਹ ਕਹਿਣਾ ਕਿ ਅਸੀਂ ਗੋਲੀ ਮਾਰਤੀ, ਪੈਰ 'ਚ ਗੋਲੀ ਲੱਗ ਗਈ, ਤੁਸੀਂ ਦੇਖੋ ਕਿ ਸੇਮ ਟੂ ਸੇਮ ਸਕ੍ਰਿਪਟ ਹੁੰਦੀ ਹੈ ਜਿਹੜੀਆਂ ਰੋਜ਼ ਖਬਰਾਂ ਆਉਂਦੀਆਂ ਨੇ ਨਾ ਜਿਹੜੀਆਂ ਐਨਕਾਊਂਟਰ ਦੀਆਂ, ਤਾਂ ਉਹਦੇ ਵਿੱਚ ਜ਼ਿਆਦਾਤਰ ਕੇਸਾਂ ਦੇ ਵਿੱਚ ਹੁੰਦਾ ਕਿ ਪੈਰ ਦੇ ਵਿੱਚ ਗੋਲੀ ਲੱਗੀ ਹੈ। ਚਲੋ ਇਹ ਠੀਕ ਹੈ ਕਿ ਪੰਜਾਬ ਪੁਲਿਸ ਦਾ ਇਹ ਤਰੀਕਾ ਇਹ ਡਰਾਉਣ ਦੇ ਲਈ ਕਿ ਜਿਹੜੇ ਨਸ਼ਾ ਤਸਕਰ ਨੇ ਉਹ ਤਸਕਰੀ ਛੱਡਣ, ਇਹ ਜ਼ਰੂਰੀ ਹੈ, ਪਰ ਫਿਰ ਵੀ ਉਹਦੇ ਵਿੱਚ ਫਿਰ ਕਈ ਵਾਰੀ ਇਹ ਹੁੰਦਾ ਕਿ ਜਿਹੜੇ ਸਹੀ ਲੋਕ ਨੇ ਉਹ ਵੀ ਕਈ ਵਾਰੀ ਜਿਹੜਾ ਉਹਨਾਂ ਤੇ ਵੀ ਗਲਤ ਕਾਰਵਾਈਆਂ ਪੁਲਿਸ ਕਈ ਵਾਰੀ ਕਰ ਦਿੰਦੀ ਹੈ।
ਤੁਸੀਂ ਸਕ੍ਰਿਪਟ ਦੀ ਤੁਸੀਂ ਗੱਲ ਕੀਤੀ ਹੈ, ਸਕ੍ਰਿਪਟ ਤਾਂ ਪਿਛਲੇ ਦਿਨੀ ਸੰਧਵਾਂ ਸਾਹਿਬ ਹੋਣੀ ਤੇ ਹੋਰ ਉਹ ਜਿਵੇਂ ਥੱਲੇ ਰੱਖ ਕੇ ਪੜ੍ਹੀ ਹੋਈ ਉਦਾਂ ਹੀ ਸੰਬੋਧਨ ਕਰ ਰਹੇ ਸੀਗੇ ਕਿਸਾਨਾਂ ਨੂੰ। ਇਹਨਾਂ ਦੀ ਵੀ ਸਕ੍ਰਿਪਟ ਪਹਿਲਾਂ ਤੋਂ ਹੀ ਇਹ ਮੇਰੇ ਖਿਆਲ ਸਕ੍ਰਿਪਟ ਦਿੱਲੀ ਤੋਂ ਹੀ ਆਉਂਦੀ ਰਹੀ ਹੈ ਜੀ।
ਉਹ ਤਾਂ ਸਾਰੇ ਭੁਪਿੰਦਰ ਜੀ, ਇੱਕ MLA ਜਾਂ ਵਿਧਾਇਕ ਨੇ ਨਹੀਂ, ਸਾਰੇ ਮੰਤਰੀਆਂ ਤੋਂ ਇਹ ਕਹਾਇਆ ਗਿਆ ਕਿ ਜੀ ਬਹੁਤ ਵਧੀਆ ਕੰਮ ਕੀਤਾ ਹੈ ਕਿ ਜੀ ਕਿਸਾਨਾਂ ਦਾ ਧਰਨਾ ਦਾ ਚੁਕਾਉਣਾ ਬਹੁਤ ਜ਼ਰੂਰੀ ਸੀ, ਇਹਦੇ ਨਾਲ ਤਾਂ ਸਟੇਟ ਨੂੰ ਬਹੁਤ ਵੱਡਾ ਘਾਟਾ ਪੈ ਰਿਹਾ ਸੀਗਾ ਇਹਦੇ ਨਾਲ ਤਾਂ ਸਟੇਟ ਜਿਹੜੀ ਹੈ ਉਹਦੇ ਵਿੱਚ ਕੋਈ ਇੰਡਸਟਰੀ ਨਹੀਂ ਸੀ ਆ ਰਹੀ, ਲੋਕ ਪਰੇਸ਼ਾਨ ਹੋ ਰਹੇ ਸੀ।
ਜੀ,
ਤੇ ਦੇਖੋ ਸਰਕਾਰ ਜਿਹੜੀ ਹੈ ਠੀਕ ਹੈ ਕਿ ਸਾਰੇ ਵਰਗਾਂ ਦਾ ਧਿਆਨ ਰੱਖਣਾ ਹੁੰਦਾ, ਪਰ ਜਿਹੜੇ ਸਰਕਾਰ ਜਦੋਂ ਵਾਅਦੇ ਕਰਕੇ ਆਉਂਦੀ ਹੈ, ਜਦੋਂ ਆਪ ਧਰਨੇ ਲਾਉਂਦੇ ਹੋ, ਆਪ ਧਰਨੇ ਦੇ ਵਿੱਚ ਬੈਠਦੇ ਹੋ, ਫਿਰ ਸੱਤਾ ਧਿਰ ਚ ਆ ਕੇ ਉਹੀ ਧਰਨੇ ਬੁਰੇ ਕਿਉਂ ਲੱਗਣ ਲੱਗ ਜਾਂਦੇ ਨੇ?
ਜੀ ਜੀ।
ਤੇ ਮਨਵਿੰਦਰ ਸਿੰਘ ਗਿਆਸਪੁਰਾ ਜਿਹੜੇ ਪਾਇਲ ਤੋਂ ਵਿਧਾਇਕ ਨੇ, ਉਹ ਕਹਿੰਦੇ ਕਿ ਕਿਸਾਨ ਤਾਂ ਆਪ ਚਾਹੁੰਦੇ ਸੀਗੇ ਕਿ ਸਾਡਾ ਧਰਨਾ ਚੁਕਵਾ ਦਿੱਤਾ ਜਾਵੇ।
ਜੀ।
ਵੀ ਦੱਸੋ ਕਿਸਾਨਾਂ ਨੇ ਕਿੱਥੇ ਕਿਹਾ ਵੀ ਸਾਡਾ ਧਰਨਾ ਚੁਕਵਾਇਆ ਜਾਵੇ? ਤੁਸੀਂ ਤਾਂ ਉਹਨਾਂ ਨੂੰ ਇੱਕ ਪਾਸੇ ਮੀਟਿੰਗ ਚੱਲ ਰਹੀ ਸੀ, ਤੁਸੀਂ ਦੂਜੇ ਪਾਸੇ ਦੇਖਿਆ ਕਿ ਇਹ ਤਾਂ ਸਾਜ਼ਿਸ਼ ਹੋ ਗਈ ਨਾ ਕਿ ਇੱਕ ਪਾਸੇ ਧੋਖਾ ਹੋ ਗਿਆ ਕਿ ਇੱਕ ਪਾਸੇ ਤਾਂ ਚਲੋ ਲੀਡਰ ਇੱਧਰ ਗਏ ਹੋਏ ਨੇ, ਜਿਹੜੇ ਬਾਕੀ ਲੋਕ ਨੇ ਉੱਥੇ ਹਲੇ ਲੀਡਰ ਹੈ ਨਹੀਂ ਉਹਨਾਂ ਦੇ ਅਗਵਾਈ ਕਰਨ ਵਾਲੇ, ਤੇ ਤੁਸੀਂ ਪਿੱਛੋਂ ਚੱਕਦੇ ਹੋ।
ਜੀ ਜੀ ਜੀ
ਸੋ ਇਹ ਤੇ ਚੱਕਿਆ ਵੀ ਕਿਵੇਂ ਗਿਆ? ਕਿਸੇ ਦੇ ਉੱਥੇ ਟੈਂਟ ਸੀਗੇ, ਸਿਲੰਡਰ ਸੀਗੇ, ਘਰ ਵਸਾਏ ਹੋਏ ਸੀਗੇ, ਬਈ ਇੱਕ ਸਾਲ ਤੋਂ ਰਹਿ ਰਹੇ ਸੀਗੇ ਉਹ ਧਰਨਾ ਆਪਣੀ ਮੰਗ ਨੂੰ ਲੈ ਕੇ।
ਜੀ।
ਹਾਲਾਂਕਿ ਹੁਣ ਤੱਕ ਜਿਹੜੀ ਗੱਲ ਹੈ ਕਿ ਠੀਕ ਹੈ ਕਿ ਸ਼ੰਭੂ ਬਾਰਡਰ ਬੰਦ ਸੀਗਾ, ਉਹਦੇ ਨਾਲ ਹਜ਼ਾਰਾਂ ਲੱਖਾਂ ਲੋਕਾਂ ਨੂੰ ਰੋਜ਼ ਮਤਲਬ ਪਰੇਸ਼ਾਨੀ ਝੱਲਣੀ ਪੈਂਦੀ, ਪਰ ਉਹਦਾ ਪਿੱਛੇ ਵਾਲਾ ਕਾਰਨ ਦੇਖੋ ਕਿ ਉਹ ਤਾਂ ਸਾਈਡ ਤੇ ਬੈਠੇ ਸੀਗੇ, ਜਿਹੜੇ ਸਰਬਣ ਸਿੰਘ ਪੰਧੇਰ ਜਾਂ ਸ਼ੰਭੂ ਬਾਰਡਰ ਤੇ ਮੋਰਚਾ ਲੱਗਿਆ ਹੋਇਆ ਸੀ, ਉਹ ਤਾਂ ਦਿੱਲੀ ਜਾਣਾ ਚਾਹੁੰਦੇ ਸੀ ਤੇ ਹਰਿਆਣਾ ਸਰਕਾਰ ਉਹਨੂੰ ਦਿੱਲੀ ਜਾਣ ਤੋਂ ਰੋਕ ਰਹੀ।
ਜੀ ਜੀ
ਹੁਣ ਸਾਡਾ ਹੀ ਦੇਸ਼ ਹੈ ਭਾਰਤ, ਸਾਨੂੰ ਦਿੱਲੀ ਨਾ ਜਾਣ ਦਿੱਤਾ ਜਾਵੇ ਧਰਨੇ ਲਾਉਣ ਦੇ ਲਈ, ਜੋ ਕਿ ਡੈਮੋਕ੍ਰੈਟਿਕ ਰਾਈਟ ਹੈ, ਫਿਰ ਇਹ ਕਿਵੇਂ ਕਿਹਾ ਜਾ ਸਕਦਾ ਕਿ ਕਿਸਾਨਾਂ ਨੇ ਸ਼ੰਭੂ ਬਾਰਡਰ ਰੋਕਿਆ ਹੋਇਆ ਸੀ? ਤੇ ਇਹ ਸਾਰੀਆਂ ਚੀਜ਼ਾਂ ਨੇ, ਇਹਨੂੰ ਹੁਣ ਸਮਾਂ ਦੱਸੇਗਾ ਆਉਣ ਵਾਲੇ ਸਮੇਂ ਦੇ ਵਿੱਚ ਇਹ ਚੀਜ਼ਾਂ ਕਿਸ ਤਰ੍ਹਾਂ ਕਿੱਧਰ ਨੂੰ ਜਾਂਦੀਆਂ ਨੇ।
ਜੀ ਜੀ ਜੀ। ਕੋਈ ਹੋਰ ਅਪਡੇਟ ਹੋਵੇ?
ਤੇ ਅੱਜ ਇੱਕ ਪ੍ਰੈਸ ਕਾਨਫਰੰਸ, ਜੀ ਭੁਪਿੰਦਰ, ਪ੍ਰੈਸ ਕਾਨਫਰੰਸ ਅੱਜ ਕਰਨੀ ਪਈ ਹੈ DGP Punjab ਨੂੰ ਤੇ ਆਰਮੀ ਨੂੰ ਇਕੱਠੇ ਇਕੱਠੇ, ਕਿਉਂਕਿ ਵੈਸਟਰਨ ਕਮਾਂਡ ਆਰਮੀ ਸਟਾਫ ਦੇ ਮੁਖੀ ਆਏ ਸੀਗੇ ਮੇਜਰ ਜਨਰਲ ਵਧਵਾ।
ਜੀ ਜੀ ਜੀ
ਉਹਨਾਂ ਨੇ ਕਿਹਾ ਕਿ ਦੇਖੋ ਇਹਨੂੰ ਇਸ ਤਰੀਕੇ ਨਾਲ ਬਣਾਇਆ ਨਾ ਜਾਵੇ, ਕਿਉਂਕਿ ਬਹੁਤ ਸਾਰੇ ਬਿਆਨ ਇਸ ਤਰ੍ਹਾਂ ਦੇ ਆਏ, ਫੌਜ ਵਰਸਿਸ ਪੰਜਾਬ ਪੁਲਿਸ ਹੋ ਗਿਆ ਇਸ ਮਾਮਲੇ ਦੇ ਵਿੱਚ, ਕਿਉਂਕਿ ਪੰਜਾਬ ਪੁਲਿਸ ਜਿਹੜੀ ਹੈ ਉਹ ਆਪਣੇ ਮੁਲਾਜ਼ਮਾਂ ਦੇ ਹੱਕ ਦੇ ਵਿੱਚ ਬਿਆਨ ਦਿੰਦੀ ਦਿਖੀ, ਫੌਜ ਦੇ ਜਿਹੜੇ ਸਾਬਕਾ ਅਧਿਕਾਰੀ ਨੇ ਜਾਂ ਈਵਨ ਕਿ ਕਈ ਮੌਜੂਦਾ ਵੀ ਉਹ ਆਪਣੇ ਫੌਜੀ ਜਿਹੜੇ ਕਰਨਲ ਨੇ ਉਹਨਾਂ ਦੇ ਹੱਕ ਦੇ ਵਿੱਚ ਬਿਆਨ ਦਿੰਦੇ ਦਿਖੇ।
ਜੀ
ਤਾਂ ਉਹ ਕਹਿੰਦੇ ਕਿ ਇਹਨੂੰ ਫੌਜ ਵਰਸਿਸ ਪੁਲਿਸ ਨਾ ਬਣਾਇਆ ਜਾਵੇ, ਦੋਨੇ ਹੀ ਚਲੋ ਸਾਡੀਆਂ ਆਰਮੀ ਇੱਕ ਦੇਸ਼ ਦੀ ਸਰਹੱਦ ਤੇ ਰੱਖਿਆ ਕਰਦੀ ਹੈ ਤੇ ਦੂਜੇ ਪਾਸੇ ਜਿਹੜੀ ਸਿਵਲੀਅਨਸ ਦੀ ਸੁਰੱਖਿਆ ਲਈ ਹੈ ਉਹ ਪੰਜਾਬ ਪੁਲਿਸ ਹੈ। ਤਾਂ ਇਹ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਇਹ ਆਪਸ ਦੇ ਵਿੱਚ ਅਜਿਹਾ ਬਖੇੜਾ ਨਾ ਹੋਵੇ, ਕਿਉਂਕਿ ਹਮੇਸ਼ਾ ਤੋਂ ਸਾਂਝੇ ਆਪਰੇਸ਼ਨ ਚਲਾਉਣੇ ਪੈਂਦੇ ਨੇ। ਜਦੋਂ ਵੀ ਤੁਸੀਂ ਦੇਖੋ ਕਿ ਬਾਰਡਰ ਦੇ ਉੱਤੇ ਸਰਹੱਦੀ ਪਿੰਡ ਨੇ, ਉੱਥੇ ਫੌਜ ਤੇ ਪੰਜਾਬ ਪੁਲਿਸ ਇਕੱਠੇ ਕੰਮ ਕਰਦੀ ਹੈ, ਪੈਰਾਮਿਲਟਰੀ ਫੋਰਸਿਸ ਹੁੰਦੀਆਂ ਨੇ, ਜਾਂ ਕਿਤੇ ਵੀ ਇਲੈਕਸ਼ਨ ਹੁੰਦੀ ਹੈ ਜਾਂ ਹੋਰ ਚੀਜ਼ਾਂ ਹੁੰਦੀਆਂ ਨੇ, ਉਹਦੇ ਵਿੱਚ ਵੀ ਪੈਰਾਮਿਲਟਰੀ ਫੋਰਸਿਸ ਦੀਆਂ ਜਾਂ ਡਿਊਟੀਆਂ ਲੱਗਦੀਆਂ ਨੇ।
ਜੀ
ਸੋ ਇਹ ਇੱਕ ਸਾਂਝਾ ਹੀ ਕੰਮ ਹੈ, ਮਤਲਬ ਕਿ ਦੇਸ਼ ਦੀ ਸੁਰੱਖਿਆ ਜਾਂ ਸਟੇਟ ਦੀ ਸੁਰੱਖਿਆ ਕਰਨਾ, ਇਸ ਕਰਕੇ ਇਹਨੂੰ ਇਸ ਤਰ੍ਹਾਂ ਨਾ ਬਣਾਇਆ ਜਾਵੇ। ਪਰ ਇੱਕ ਗੱਲ ਜ਼ਰੂਰ ਹੈ ਕਿ ਇਹਨੇ ਪੰਜਾਬ ਪੁਲਿਸ ਦੀ ਦੁਬਾਰਾ ਤੋਂ ਜਿਹੜਾ ਪੰਜਾਬ ਪੁਲਿਸ ਦਾ ਇੱਕ ਛਵੀ ਆ ਉਹਨੂੰ ਦੁਬਾਰਾ ਤੋਂ ਕਟਹਿਰੇ ਦੇ ਵਿੱਚ ਖੜਾ ਕਰਤਾ ਕਿ ਇਹ ਨਹੀਂ ਹੈਗਾ ਕਿ ਲੋਕ ਹੁਣ ਇਹ ਸਮਝਣ ਲੱਗ ਜਾਣ ਕਿ ਪੰਜਾਬ ਪੁਲਿਸ ਬਦਲ ਗਈ ਆ। ਪੰਜਾਬ ਪੁਲਿਸ ਤੇ ਇੱਕ ਵਾਰ ਫਿਰ ਧੱਬਾ ਲੱਗ ਗਿਆ, ਇੱਕ ਉਹੀ ਤੇ ਉਹੀ ਕਾਰਜ ਪ੍ਰਣਾਲੀ ਆ, ਉਹੀ ਭਾਵੇਂ ਕਹਿਣ ਸ਼੍ਰੀਮਾਨ ਜੀ ਹੋਈ, ਪਰ ਜਿਹੜਾ ਉਹਨਾਂ ਦਾ ਢੰਗ ਹੈ ਸ਼੍ਰੀਮਾਨ ਜੀ ਕਹਿਣ ਦਾ ਵੀ, ਉਹ ਵੀ ਕਿਤੇ ਕਿਤੇ ਲੱਗਦਾ ਵੀ ਇਹ ਉਸ ਤਰੀਕੇ ਦੇ ਨਾਲ ਪੋਲਾਈਟਨੈਸ ਨਹੀਂ ਹੈਗੀ।
ਜੀ ਜੀ ਸ਼੍ਰੀਮਾਨ ਜੀ
ਜੀ
ਜੀ ਜੀ ਜੀ। ਸੋ ਬੜਾ ਕੁਝ ਹੈ ਉੱਥੇ ਵਿਧਾਨ ਸਭਾ ਦੇ ਵਿੱਚ ਵੀ ਤੁਹਾਨੂੰ ਪਤਾ ਪ੍ਰਤਾਪ ਸਿੰਘ ਬਾਜਵਾ ਹੋਣੀ ਬਹੁਤ ਬੋਲੇ ਨੇ, ਕਹਿੰਦੇ 135 ਟਰਾਲੀਆਂ ਤੱਕ ਲੈ ਗਏ ਚੱਕ ਕੇ।
ਜੀ
ਉਹ ਤੋਂ ਬਾਅਦ ਸੁਖਪਾਲ ਖਹਿਰਾ ਨੂੰ ਤਾਂ ਮੌਕਾ ਹੀ ਨਹੀਂ ਮਿਲਿਆ ਹੈਗਾ। ਤੇ ਜੀ, ਤੇ ਕਰਦੇ ਹਾਂ ਜੀ ਫਿਰ ਕੱਲ੍ਹ ਨੂੰ ਅਪਡੇਟ, ਆਪਾਂ ਨਵੀਆਂ ਖਬਰਾਂ ਦੇ ਨਾਲ ਤੁਹਾਡੇ ਨਾਲ ਪਾਵਾਂਗੇ ਸਾਂਝ।